ਬੀਤੀ ਪੰਜ ਜਨਵਰੀ ਨੂੰ ਟਾਂਡਾ ਦੇ ਪਿੰਡ ਤਲਵੰਡੀ ਸੱਲਾਂ 'ਚ ਨਗਰ ਕੀਰਤਨ ਦੌਰਾਨ ਕੁਝ ਨੌਜਵਾਨਾਂ ਵੱਲੋਂ ਇੱਕ ਸਾਹਿਲ ਨਾਮ ਦੇ ਨੌਜਵਾਨ ਦਾ ਕੁੱਟਮਾਰ ਕਰਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਥਾਣਾ ਟਾਂਡਾ ਦੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਗਈ ਸੀ ਤੇ ਬੀਤੇ ਦਿਨੀ ਹੁਸ਼ਿਆਰਪੁਰ ਪੁਲਿਸ ਵੱਲੋਂ ਇਸ ਮਾਮਲੇ 'ਚ ਨਾਮਜ਼ਦ ਪੰਜ ਕਥਿਤ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਸੀ ਤੇ ਬਾਕੀਆਂ ਦੀ ਭਾਲ ਲਈ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਸੀ। ਹੁਣ ਟਾਂਡਾ ਪੁਲਿਸ ਵੱਲੋਂ ਇਸ ਮਾਮਲੇ 'ਚ ਲੋੜੀਂਦੇ ਤਿੰਨ ਹੋਰ ਕਥਿਤ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਸਰਬਜੀਤ ਸਿੰਘ ਬਾਹੀਆ ਨੇ ਦੱਸਿਆ ਕਿ ਪੁਲਿਸ ਦੀਆਂ ਵੱਖ-ਵੱਖ ਟੀਮਾਂ ਲਗਾਤਾਰ ਕਾਤਲਾਂ ਨੂੰ ਫੜਨ ਲਈ ਛਾਪੇਮਾਰੀ ਕਰ ਰਹੀਆਂ ਸਨ ਤੇ ਅੱਜ ਪੁਲਿਸ ਵੱਲੋਂ ਇਸ ਮਾਮਲੇ 'ਚ ਲੋੜੀਂਦੇ ਤਿੰਨ ਹੋਰ ਕਥਿਤ ਦੋਸ਼ੀਆਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਕਾਬੂ ਕੀਤੇ ਕਥਿਤ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤਾਂ ਜੋ ਹੋਰ ਵੀ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾ ਸਕੇ। ਪੁਲਿਸ ਵੱਲੋਂ ਕਾਬੂ ਕੀਤੇ ਗਏ ਤਿੰਨ ਕਥਿਤ ਦੋਸ਼ੀਆਂ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਵਾਸੀ ਮਾਨਪੁਰ, ਦੀਪਕ ਸਿੰਘ ਉਰਫ ਲਾਡੀ ਵਾਸੀ ਸੱਲਾਂ, ਨਵਦੀਪ ਸਿੰਘ ਉਰਫ ਦੀਪੂ ਵਾਸੀ ਮਾਨਪੁਰ ਵਜੋਂ ਹੋਈ ਹੈ।
ਅੱਜ ਅ, ਹੁਸ਼ਿਆਰਪੁਰ ਡਿਸਟ੍ਰਿਕਟ ਟਾਂਡਾ ਪੁਲਿਸ ਸਟੇਸ਼ਨ ਦੇ ਵਿੱਚ ਐਫ I R number ਅੱਠ ਦਰਜ ਹੋਈ ਸੀ, ਜਿਹਦੇ ਵਿੱਚ ਤਲਵੰਡੀ ਸੱਲਾਂ ਦਾ ਨੌਜਵਾਨ ਸਾਹਿਲ ਨਾਂ ਦਾ ਲੜਕੇ ਦੀ ਅ, ਲੜਾਈ ਦੌਰਾਨ ਡੈਥ ਹੋ ਗਈ ਸੀ। ਉਹਦੇ ਸੰਬੰਧੀ ਤਿੰਨ ਸੌ ਦੋ, ਤਿੰਨ ਸੌ ਸੱਤ ਦਾ ਐਫ I R ਦਰਜ ਕੀਤੀ ਗਈ ਸੀ ਅਤੇ ਇਸ ਤੋਂ ਪਹਿਲਾਂ ਅ, ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਜਿਹਦੇ ਵਿੱਚ ਬਾਕੀ ਦੋਸ਼ੀ ਸਾਰੇ ਜਿਹੜੇ ਗ੍ਰਿਫਤਾਰ ਕਰ ਲਏ ਸੀ, ਲੇਕਿਨ ਤਿੰਨ ਦੋਸ਼ੀ ਸੀ ਜਿਹੜੇ ਉਹ ਹਾਲੇ ਵੀ ਅ, ਭਗੌੜੇ ਸੀਗੇ, ਜਿਸ ਨੂੰ ਐਸਐਚਓ ਟਾਂਡਾ, ਡੀਐਸਪੀ ਟਾਂਡਾ ਨੇ ਬੜੀ ਜ਼ੋਰ ਅਜਮਾਇਸ਼ ਕਰਨ ਤੋਂ ਬਾਅਦ ਅੱਜ ਕੁਝ ਕੱਲ ਇੱਕ, ਇੱਕ ਲੜਕਾ ਦੋ ਕੱਲ ਫੜੇ ਆ ਔਰ ਅੱਜ ਇੱਕ ਸਵੇਰੇ ਫੜਿਆ। ਟੋਟਲ ਅੰਮ੍ਰਿਤਪਾਲ, ਦੀਪਕ ਤੇ ਨਵਦੀਪ, ਇਹ ਤਿੰਨ ਦੋਸ਼ੀ ਰਹਿੰਦੇ ਸੀ। ਇਹ ਹੁਣ ਟੋਟਲ ਅੱਠ ਦੇ ਅੱਠ ਦੋਸ਼ੀ ਜਿਹੜੇ ਕੁੱਲ ਸੀਗੇ ਉਹ ਅਰੈਸਟ ਕਰ ਲਏ ਆ ਔਰ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਕਿਹਨਾਂ ਕਾਰਨਾਂ ਕਰਕੇ ਔਰ ਕਿਸ ਬੰਦੇ ਨੇ ਕਿੱਦਾਂ ਕਿੱਦਾਂ ਸੱਟਾਂ ਮਾਰੀਆਂ, ਉਹਦੀ ਹਾਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।